ਵੈਸੇ ਅਸੀਂ ਆਮ ਇੱਕ ਗੱਲ ਕਹਿ ਦਿੰਦੇ ਹਾਂ, ਜਦੋਂ ਕੋਈ ਦੇਸ਼ੋਂ ਵਿਦੇਸ਼ ਜਾਂਦਾ ਨਾ, ਫਿਰ ਉਹਨੂੰ ਅਸੀਂ ਕਹਿ ਦਿੰਦੇ ਹਾਂ ਜੀ ਇਹ ਸੱਤ ਸਮੁੰਦਰੋਂ ਪਾਰ ਚਲੇ। ਇੱਕ ਕਹਾਵਤ ਹੈ ਸਾਡੀ ਪੰਜਾਬੀਆਂ ਦੀ ਕਿ ਸੱਤ ਸਮੁੰਦਰੋਂ ਪਾਰ ਚਲੇ, ਕੋਈ ਵੀ ਜਪਾ ਅਸੀਂ ਕਹਿੰਦੇ ਜੀ ਸੱਤ ਸਮੁੰਦਰੋਂ ਪਾਰ ਚਲੇ। ਸਮੁੰਦਰ ਉਹਨੂੰ ਕਹਿੰਦੇ ਜਿਹਦੇ 'ਚ ਪਾਣੀ ਹੈ, ਤਾਂ ਸਾਨੂੰ ਸਭ ਨੂੰ ਪਤਾ ਹੈ ਕਿ ਪਾਣੀ ਵੀ ਜੀਵ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ, ਬਾਣੀ ਕਹਿੰਦੀ ਹੈ। ਪਾਣੀ ਵੀ ਇੱਕ ਜੀਵ ਹੈ। ਭੂਗੋਲ ਨੇ ਜਿਹੜੇ ਸੱਤ ਸਮੁੰਦਰਾਂ ਦੀ ਗਿਣਤੀ ਕੀਤੀ ਹੈ, ਉਹ ਸੱਤ ਸਮੁੰਦਰ ਇਹ ਨੇ ਕਿ ਇੱਕ ਅੰਧ ਮਹਾਸਾਗਰ ਹੈ, ਇੱਕ ਸੁਰਤ ਮਹਾਸਾਗਰ ਹੈ, ਇੱਕ ਰੂਮ ਮਹਾਸਾਗਰ ਹੈ, ਇੱਕ ਲਾਲ ਮਹਾਸਾਗਰ ਹੈ, ਇੱਕ ਉੱਤਰੀ ਧਰੁਵ ਮਹਾਸਾਗਰ ਹੈ, ਇੱਕ ਦੱਖਣੀ ਧਰੁਵ ਮਹਾਸਾਗਰ ਹੈ, ਇੱਕ ਹਿੰਦ ਮਹਾਸਾਗਰ ਹੈ। ਇਹ ਸੱਤ ਸਾਗਰ ਹੋ ਗਏ ਜੋ ਭੂਗੋਲ ਦੇ ਮੁਤਾਬਕ ਸੱਤ ਸਮੁੰਦਰ ਨੇ, ਜਿਨ੍ਹਾਂ ਨੂੰ ਅਸੀਂ ਮਹਾਸਾਗਰ ਵੀ ਕਹਿ ਦਿੰਦੇ ਹਾਂ। ਇਹ ਸੱਤ ਮਹਾਸਾਗਰ ਜਿਨ੍ਹਾਂ ਦੀ ਆਪਾਂ ਨੇ ਗਿਣਤੀ, ਇਹ ਸੱਤ ਸਮੁੰਦਰ। ਪਰ ਸਤਿਗੁਰੂ ਕਹਿੰਦੇ ਇਹ ਜੀਵ, ਇਹ ਸਰੀਰ ਵੀ ਕਿਸ ਤਰ੍ਹਾਂ ਦਾ ਹੈ? ਪੰਜ ਗਿਆਨ ਇੰਦਰੇ ਇਹ ਵੀ ਸਮੁੰਦਰ ਨੇ, ਤੇਰਾ ਮਨ ਤੇ ਤੇਰੀ ਬੁੱਧੀ ਦੋ ਇਹ ਇਹ ਵੀ ਸੱਤ ਸਮੁੰਦਰ ਨੇ। ਮਹਾਰਾਜ ਕਹਿੰਦੇ ਤੇਰੇ ਪੰਜ ਗਿਆਨ ਇੰਦਰੇ ਅੱਖਾਂ, ਇਹ ਵੀ ਇੱਕ ਮਹਾਸਾਗਰ ਹੈ। ਤੇਰੇ ਕੰਨ, ਤੇਰੀ ਜੀਭ, ਤੇਰਾ ਨੱਕ, ਤੇਰੀ ਚਮੜੀ, ਇਹ ਪੰਜ ਗਿਆਨ ਇੰਦਰੇ ਨੇ। ਇਹ ਪੰਜ ਗਿਆਨ ਇੰਦਰਿਆਂ ਨੂੰ ਸਾਗਰ ਗਿਣਿਆ ਪੰਜ। ਇੱਕ ਹੈਗਾ ਸਾਡਾ ਮਨ ਛੇਵਾਂ, ਇੱਕ ਹੈਗੀ ਹੈ ਸਾਡੀ ਬੁੱਧੀ ਸੱਤਵਾਂ। ਇਹ ਸੱਤ ਮਹਾਸਾਗਰ ਨੇ ਜਿਹੜੇ ਇਸ ਤਨ ਨੂੰ ਲਾਏ ਹੋਏ ਨੇ ਪਰਮਾਤਮਾ ਨੇ, ਇਹ ਕਹਿੰਦੀ ਕਿ ਪੈਦਾ ਕੀਤੀ ਹੋਏ ਨੇ ਪਰਮਾਤਮਾ ਨੇ ਇਹ ਸੱਤ ਸਾਗਰ। ਠੀਕ ਹੈ ਕਿ ਭੂਗੋਲ ਦੇ ਸੱਤ ਸਾਗਰ ਸਮੁੰਦਰ ਨੇ ਜਿਨ੍ਹਾਂ ਦਾ ਮਨੁੱਖ ਨੇ ਨਾਮ ਰੱਖਿਆ ਹੋਇਆ ਹੈ, ਜਿਨ੍ਹਾਂ ਦੀ ਆਪਾਂ ਨੇ ਗਿਣਤੀ ਕੀਤੀ ਹੈ। ਪਰ ਮਹਾਰਾਜ ਕਹਿੰਦੇ ਇਸ ਤਰ੍ਹਾਂ ਦਾ ਤੇਰਾ ਤਨ ਹੈ ਨਾ, ਸਰੀਰ ਹੈ, ਇਹਨੂੰ ਵੀ ਪੰਜ ਗਿਆਨ ਇੰਦਰੇ ਮਹਾਸਾਗਰ।
ਤੇ ਤੇਰੀ ਬੁੱਧੀ ਤੇ ਤੇਰਾ ਮਨ, ਸੱਤ ਹੋ ਗਏ। ਇਹ ਸੱਤ ਮਹਾਸਾਗਰ। ਵਿਚਾਰਵਾਨਾਂ ਨੇ ਵਿਚਾਰ ਇਹ ਦਿੱਤੀ ਹੈ, ਕਹਿੰਦੇ ਭੂਗੋਲ ਦੇ ਸੱਤ ਸਾਗਰ ਕਿਹੜੇ ਨੇ? ਅੰਧ ਸੁਤ ਰੂ ਮਲਾਲ ਸੁਤ ਜੁਗ ਧਰੁਵ ਮਹਾ ਹਿੰਦ ਨੀਰ ਗੰਭੀਰ ਬਸਾਲ ਸਪਤ ਭੰਗੋਲ ਕੇ ਸਿੰਧ। ਇਹ ਸੱਤ ਸਾਗਰ ਨੇ ਜਿਨ੍ਹਾਂ ਵਿੱਚ ਬੇਅੰਤ ਪਾਣੀ ਹੈ। ਹੁਣ ਤੇਰੇ ਗਿਆਨ ਇੰਦਰੀਆਂ ਦਾ ਤੂੰ ਭੇਦ ਨਹੀਂ ਪਾ ਸਕਦਾ, ਤੇਰੇ ਮਨ ਦਾ ਤੂੰ ਭੇਦ ਨਹੀਂ ਪਾ ਸਕਦਾ, ਤੇਰੀ ਬੁੱਧੀ ਦਾ ਤੂੰ ਭੇਦ ਨਹੀਂ ਪਾ ਸਕਦਾ। ਇਹ ਭੇਦ ਤਾਂ ਮਿਲਦਾ ਜਦੋਂ ਗੁਰੂ ਨੇ ਬਖਸ਼ਿਸ਼ ਕਰਨੀ, ਜਦੋਂ ਗੁਰੂ ਦੀ ਕਿਰਪਾ ਹੋਣੀ ਹੈ, ਫਿਰ ਇਹਨਾਂ ਗਿਆਨ ਇੰਦਰੀਆਂ, ਇਹਨਾਂ ਮਹਾ ਜਿਹੜੇ ਸਾਗਰ ਇਹਨਾਂ ਪੰਜ ਤੇ ਤੇਰੀ ਬੁੱਧੀ ਹੈ ਜਿਹੜੀ, ਤੇਰਾ ਮਨ ਹੈ ਜਿਹੜਾ, ਇਹ ਸੱਤ ਹੋ ਗਏ। ਇਹਨਾਂ ਦੀ ਸੋਝੀ ਤਾਂ ਲੱਗਣੀ ਹੈ ਜਦੋਂ ਗੁਰੂ ਕੋਲ ਬੈਠੇਗਾ। ਫਿਰ ਆਪਣੀਆਂ ਅੱਖਾਂ ਨੂੰ, ਆਪਣੇ ਕੰਨਾਂ ਨੂੰ, ਆਪਣੀ ਜੀਭ ਨੂੰ, ਆਪਣੀ ਚਮੜੀ ਨੂੰ, ਆਪਣੇ ਨੱਕ ਨੂੰ ਸਮਝਾਉਣ ਦਾ ਯਤਨ ਕਰ। ਉਹਦੇ ਸਮਝਦੇ ਨਹੀਂ। ਭਾਈ ਗੁਰਦਾਸ ਨੇ ਜ਼ਿਕਰ ਕੀਤਾ ਹੈ, ਕਹਿੰਦੇ ਅੱਖੀਂ ਵੇਖ ਨਾ ਰਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕਰਨ ਸੁਣ ਰੋਵਣ ਤੈ ਹਾਸੇ। ਸਾਦੀ ਜੀਭ ਨਾ ਰਜੀਆਂ ਕਰ ਭੋਗ ਬਿਲਾਸੇ, ਨੱਕ ਨਾ ਰੱਜਾ ਬਾਸ ਲੈ ਦੁਰਗੰਧ ਸੁਬਾਸੇ। ਅਰਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾ ਪਿਰਹੜੀ ਸੱਚੀ ਰਹਿ ਰਾਸੇ। ਭਾਈ ਗੁਰਦਾਸ ਦਾ ਬਚਨ। ਕਹਿੰਦੇ ਇਹਨਾਂ ਦਾ ਭੇਦ ਕੋਈ ਨਹੀਂ, ਰੱਜਦੇ ਨਹੀਂ ਹੈ। ਇਹ ਤੇਰੇ ਗਿਆਨ ਇੰਦਰੀ ਜਾਂ ਤੇਰਾ ਮਨ ਹੈ ਨਾ ਜਿਹੜਾ, ਗੁਰੂ ਮਹਾਰਾਜ ਕਹਿੰਦੇ ਨਿਮਖ ਮੈਂ ਚਾਰ ਫੁੱਟ ਫਿਰਾਵੇ, ਇਹਦਾ ਭੇਦ ਕੋਈ ਨਹੀਂ ਹੈ। ਇਹ ਤੇਰੀ ਬੁੱਧੀ ਵੀ ਤੇਰੇ ਮਨ ਦੇ ਪਿੱਛੇ ਤੁਰੀ ਫਿਰਦੀ ਹੈ। ਕਹੋ ਕਬੀਰ ਪ੍ਰਗਟ ਭਈ ਖੇਡ ਲੇਲੇ ਕੋ ਚੂਹੇ ਨਗ ਭੇਦ। ਮਹਾਰਾਜ ਇਹ ਤਾਂ ਕਾਬੂ ਆਣਗੇ ਮਹਾਰਾਜ ਕਹਿੰਦੇ ਜਦੋਂ ਗੁਰੂ ਕੋਲ ਬੈਠੇਗਾ, ਗੁਰੂ ਦੀ ਬਖਸ਼ਿਸ਼ ਹੋਏਗੀ, ਗੁਰੂ ਦੀ ਰਹਿਮਤ ਹੋਏਗੀ ਨਾ, ਫਿਰ ਤੇਰੇ ਇਹ ਜਿਹੜੇ ਗਿਆਨ ਇਹਨਾਂ ਨੂੰ ਕਾਬੂ ਕਰੇ, ਇਹਨਾਂ ਨੂੰ ਕਾਬੂ ਕਰਕੇ ਰੱਬ ਦਾ ਨਾਮ ਲਏਗਾ, ਫਿਰ ਜੀਵਨ ਸਫਲ ਹੁੰਦਾ। ਇੰਦਰੀ ਪਲਟੇ ਮਨ ਵੇਖੇ, ਮਨ ਪਲਟੇ ਬੁੱਧ ਮਾਹੇ, ਬੁੱਧ ਪਲਟੇ ਹਰ ਧਿਆਨ, ਫੇਰ ਲੈ ਹੋਏ ਜਾਏ। ਕਹਿੰਦੇ ਹੁਣ ਇੱਕ ਹੋਣਾ, ਹੁਣ ਉਹ ਲਿਵ ਜਿਹੜੀ ਟੁੱਟੀ ਹੋਈ ਹੈ ਜੁੜਨੀ ਹੈ। ਇੰਦਰੀ ਪਲਟੇ ਮਨ ਵੇਖੇ, ਮਨ ਪਲਟੇ ਬੁੱਧ ਮਾਹੇ, ਬੁੱਧ ਪਲਟੇ ਹਰ ਧਿਆਨ ਮੈਂ, ਫੇਰ ਲੈ ਹੋਏ ਜਾਏ। ਕਹਿੰਦੇ ਫੇਰ ਇਹਨੇ ਇੱਕ ਹੋਣਾ। ਜਿਹੜੀ ਲਿਵ ਟੁੱਟ ਗਈ ਨਾ ਸਾਡੀ, ਉਹ ਲਿਵ ਨੇ ਫੇਰ ਜੁੜਨਾ ਜਦੋਂ ਗੁਰੂ ਦੀ ਕਿਰਪਾ ਹੋਣੀ, ਗੁਰੂ ਦੀ ਬਖਸ਼ਿਸ਼ ਹੋਣੀ ਹੈ। ਇਹ ਬਖਸ਼ਿਸ਼ ਤਾਂ ਹੋਣੀ ਹੈ ਜਦੋਂ ਅਸੀਂ ਗੁਰੂ ਕੋਲ ਬੈਠਾਂਗੇ, ਗੁਰੂ ਨਾਲ ਜੁੜਨ ਦਾ ਯਤਨ ਕਰਾਂਗੇ। ਮਹਾਰਾਜ ਕਹਿੰਦੇ ਫਿਰ ਲਿਵ ਜੁੜ ਜਾਏਗੀ, ਬੰਦੇ ਜੀਵਨ ਸਫਲ ਹੋ ਜਾਣਾ ਹੈ।